Got to go. ிஜ பிரி ਪ੍ਰਭੂ ਪੂਰੀ ਲੋਚ ਹਮਾਰੀ ਕ੍ਰਿਸ਼ਨਾਨ ਗ੍ਰਹ ਆਏ ਅਨੰਦ ਮੰਗਲ ਸੁਖ ਪਾਈ ਗੁਰਪੂਰ ਕ੍ਰਿਪਾ ਧਾਰੀ ਪ੍ਰਭੂ ਪੂਰੀ ਲੋਚ ਹਮਾਰੀ ਕ੍ਰਿਸ਼ਨਾਨ ਗ੍ਰਹ ਆਏ आनंद मंगल सुख पाए संत हो राम नाम निसतरीए उठत बैठत हर हर ਧਾਈਐ ਅਨ ਦਿਨ ਸੁਖ ਰਤ ਕਰੀਐ ਰਹਾਓ ਸੰਤ ਕਮਾਰਗ ਧਰਮ ਕੀ ਪੌੜੀ ਵੱਡ ਭਾਗੀ ਪਾਏ ਕੋਟ ਜਨਮ ਕੇ ਕਿਲ ਬਖਨਾਸੀ ਹਰ ਚਰਣੀ ਚਿਤ ਲਾਏ ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਭੈ ਪਵਿੱਤਰ ਆ ਸਤ ਗੁਰ ਕੀ ਸਤਿ ਸਾਖੀ ਬਿਗਨ ਬਿਨਾਸਨ ਸਭ ਦੁਖ ਨਾਸਨ ਸਤ ਗੁਰ ਨਾਮ ਦਰਗਾਹ ਕੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਬਿਗਨਾ ਬਿਨਾਸਨ ਸਭ ਦੁਖ ਨਾਸਨ ਸਤਿਗੁਰ ਨਾਮ ਰੜਾਇਆ ਹੋਏ ਪਾਪ ਭੈ ਸਭ ਪਾਵਨ ਜਨਮ ਆਇਆ